ਦੀਪ ਸਿੰਘ ਜੀ ਰਾਤ ਬਈ ਉਹ ਕੀ ਘਟਨਾ ਹੋਈ ਸੀ ਕਿ ਕੀ ਚੱਕਰ ਬਣ ਗਿਆ ਸੀ ਅਸੀਂ ਨਾ ਇਥੋਂ ਆਂਡੇ ਲੈ ਕੇ ਗਏ ਸੀਗੇ ਛੇਟ ਰਿਆਂ ਤੇ ਆਪਣੇ ਸਕੈਨਰ ਤੇ ਪਹਿਲੇ ਸਕੈਨਰ ਤੇ ਪੇਮੈਂਟ ਹੋਈ ਨਹੀਂ ਸੀ ਜਿਹੜਾ ਮੇਰੇ ਨਾਲ ਮੁੰਡਾ ਸੀ ਉਹ ਤਾਂ ਆਪਣੀ ਪੇਮੈਂਟ ਹੋ ਗਈ ਠੀਕ ਹੈ ਚਲੋ ਜੀ ਅਸੀਂ ਮੁੜ ਕੇ ਉਹ ਮੰਨ ਲਓ ਇਥੋਂ ਤੁਰ ਗਏ ਜਾਵੜੇ ਤੇ ਉਹਦੇ ਬਾਅਦ ਅੱਧੇ ਘੰਟੇ ਬਾਅਦ 25 ਮਿੰਟਾ ਬਾਅਦ ਉਹ ਪੇਮੈਂਟ 2100 ਰੁਪਏ ਸਾਡੇ ਕੋਲੇ ਵਾਪਸ ਹੀ ਆ ਗਈ ਜਿਹੜਾ ਸਾਡੇ ਕੋਲੇ ਪੇਮੈਂਟ ਵਾਪਸ ਆ ਗਈ ਉਹਦੋਂ ਅਸੀਂ ਮੁੜਿਆਏ ਅਸੀਂ ਆ ਕੇ ਵੀ ਪੇਮੈਂਟ ਉਹਨਾਂ ਹੀ ਦੇਖ ਕੇ ਆਈ 2100 ਰੁਪਏ ਜਦੋਂ ਅਸੀਂ ਵਾਪਸ ਆਏ ਫਾਰਮ ਬੰਦ ਸੀਗਾ ਤੇ ਬਾਈ ਦਾ ਨੰਬਰ ਵੀ ਸਾਡੇ ਕੋਲੇ ਹੈ ਨਹੀਂ ਸੀਗਾ ਤੇ ਬਾਅਦ ਚ ਅਸੀਂ ਬੋਰਡ ਤੋਂ ਨੰਬਰ ਪੜਿਆ ਨੰਬਰ ਵੜ ਕੇ ਬਾਈ ਨੂੰ ਫੋਨ ਲਾਇਆ ਤੇ ਬਾਈ ਜੀ ਕਹਿੰਦੇ ਹੁਣ ਤਾਂ ਤੁਹਾਡੀ ਵੀਡੀਓ ਵਾਇਰਲ ਹੋ ਗਈ ਤੁਸੀਂ ਵੀਡੀਓ ਦੇਖ ਕੇ ਆਏ ਆ ਅਸੀਂ ਹੈਗਾ ਨਹੀਂ ਜੀ ਅਸੀਂ ਵੀਡੀਓ ਦੇਖ ਕੇ ਨਹੀਂ ਆਏ ਅਸੀਂ ਤਾਂ ਮੰਨ ਲਓ ਵੀ ਸਾਡੇ ਕੋਲ ਪੈਸੇ ਵਾਪਸ ਆ ਗਏ ਨਾ ਇਸ ਤਰ੍ਹਾਂ ਪਿੱਛੋਂ ਬਾਈ ਕਿੱਥੋਂ ਆਏ ਸੀ ਕਾਲੀ ਜੀ ਸੀਗੇ ਤੁਸੀਂ ਨਹੀਂ ਆਪ ਕੋ ਬੰਦਾ ਨਾ ਪੁੱਛਦਾ ਹੁੰਦਾ ਜਿਵੇਂ ਸ캔 ਕਰਕੇ ਵੀ ਪੈਸੇ ਆ ਗਏ ਕਿ ਨਹੀਂ ਹਾਂ ਜੀ ਹਾਂ ਜੀ ਪਿੰਡੋਂ ਹੀ ਆਏ ਸੀਗੇ ਜੀ ਠੀਕ ਹੈ ਕਿਹੜੇ ਇਧਰੋਂ ਆਬ ਜਾਂਦੇ ਹਾਂ ਜੀ ਤੇ ਜਾਣਾ ਕਿੱਥੇ ਸੀਗੇ ਜੀ ਬਠਿੰਡੇ ਜੀ ਬਠਿੰਡੇ ਤੇ ਰਾਤ ਕੀ ਗੱਲਬਾਤ ਹੋਈ ਸੀ ਬਾਈ ਨਾਲ ਹੋ ਗਈ ਸੀ ਬਾਈ ਨਾਲ ਰਾਤ ਗੱਲ ਹੋਈ ਸੀ ਬਾਈ ਕਹਿੰਦਾ ਵੀ ਹੁਣ ਤਾਂ ਵੀਡੀਓ ਵਾਇਰਲ ਹੋ ਗਈ ਤੁਸੀਂ ਵੀਡੀਓ ਦੇਖ ਕੇ ਆਏ ਸੀ ਆਪਾਂ ਸਵੇਰ ਗੱਲ ਕਰਾਂਗੇ ਕਹਿੰਦਾ ਤੇ ਫਿਰ ਅਸੀਂ ਅਗੇ ਵੀ ਆਪਣੇ ਭਲਾਈਆਂ ਦੇ ਸਰਪੰਚ ਸਾਹਿਬ ਨਾਲ ਗੱਲ ਕਰਨ ਸੰਤੂ ਅਕਾਲੀ ਦਲ ਬਲੋਗਰਪੰਚ ਸੀ ਉਹਨਾਂ ਨਾਲ ਗੱਲ ਕਰਾਉਂਦੇ ਆ ਬਾਈ ਕਹਿੰਦਾ ਗੱਲ ਕਰਾ ਦਿਓ ਕੋਈ ਗੱਲ ਨਹੀਂ ਮੈਂ ਵੀਡੀਓ ਡਿਲੀਟ ਮਾਰ ਦੂੰਗਾ ਤੇ ਅਸੀਂ ਉਹਨਾਂ ਨੂੰ ਫੋਨ ਲਾਇਆ ਉਹ ਸੁੱਤੇ ਪਏ ਸੀ ਕਰਦੇ ਨੇ ਫੋਨ ਚੱਕਿਆ ਉਹ ਕਹਿੰਦਾ ਵੀ ਸੁੱਤੇ ਪਏ ਕਾਫੀ ਨਹੀਂ ਰਹਾ ਹੋ ਗਿਆ ਸੀ ਹਾਂ ਜੀ ਹਾਂ ਜੀ ਕਾਫੀ ਨੇਰਾ ਹੋ ਗਿਆ ਸੀ ਤੇ ਵੀ ਉਹ ਕਹਿੰਦਾ ਸਵੇਰ ਆਜੋ ਫਿਰ ਅਸੀਂ ਸਵੇ ਤਾਰਕ ਉਸ ਕਰਕੇ ਬਾਅਦ ਚ ਹੋ ਗਏ ਇਹ YouTube ਪਰ ਦੇਖ ਰਹੇ ਹੈ ਤਾਂ ਮਾਰੇ ਚੈਨਲ ਕੋ ਸਬਸਕ੍ਰਾਈਬ ਕੀਜੀਏ